ਹਾਂਜੀ ਦੋਸਤੋ, ਸੱਤ ਭਰਾਵਾਂ ਦੀ ਇਕੱਲੀ ਭੈਣ ਦਾ ਭਾਗ ਦੂਜਾ ਲੈ ਕੇ ਹਾਜ਼ਰ ਹੋਏ ਹਾਂ। ਤੇ ਭਾਗ ਇੱਕ ਵਿੱਚ ਤੁਸੀਂ ਸੁਣਿਆ ਕਿ ਉਹ ਕਹਿ ਰਿਹਾ ਸੀ ਕਿ ਮੈਂ ਤੇ ਮਨਦੀਪ ਸੁੱਤੇ ਪਏ ਸੀ ਤੇ ਅੱਧੀ ਰਾਤ ਦੇ ਪਹਿਰ ਤੋਂ ਬਾਅਦ ਸਾਡੇ ਘਰ ਦਾ ਦਰਵਾਜ਼ਾ ਖੜਕਿਆ ਤੇ ਮੈਂ ਬਾਹਰ ਜਾ ਕੇ ਵੇਖਿਆ ਕਿ ਦੋ ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋਏ ਸਨ। ਉਹਨਾਂ ਨੇ ਮੈਨੂੰ ਕਿਹਾ ਕਿ ਪਵਨ, ਤੇਰੀ ਦੁਕਾਨ ਵਿੱਚ ਅੱਗ ਲੱਗ ਗਈ ਹੈ। ਇਹ ਗੱਲ ਸੁਣਦਿਆਂ ਹੀ ਮੇਰੇ ਹੋਸ਼ ਉੱਡ ਗਏ ਤੇ ਮੈਂ ਨੰਗੇ ਪੈਰ ਦੁਕਾਨ ਵੱਲ ਭੱਜਿਆ। ਮੈਨੂੰ ਨਹੀਂ ਪਤਾ ਕਿਵੇਂ ਤੇ ਕਦੋਂ ਲੱਗੀ, ਪਰ ਮੇਰੀ ਦੁਕਾਨ ਵਿੱਚੋਂ ਅੱਗ ਦੀਆਂ ਲਾਟਾਂ ਨਿਕਲ ਰਹੀਆਂ ਸਨ। ਮੇਰਾ ਬਹੁਤ ਨੁਕਸਾਨ ਹੋ ਗਿਆ। ਮੇਰੀ ਰੋਟੀ ਦਾ ਗੁਜ਼ਾਰਾ ਇਹ ਇੱਕ ਛੋਟੀ ਜਿਹੀ ਦੁਕਾਨ ਹੀ ਸੀ ਤੇ ਉਹ ਵੀ ਸੜ ਕੇ ਸਵਾਹ ਹੋ ਗਈ ਤੇ ਮੈਂ ਸਿਰ ਫੜ ਕੇ ਰੋਣ ਲੱਗ ਪਿਆ। ਮੈਂ ਕਦੇ ਸੋਚ ਵੀ ਨਹੀਂ ਸਕਦਾ ਸੀ ਕਿ ਮੇਰੇ ਨਾਲ ਕਦੇ ਇਦਾਂ ਦਾ ਹੋਵੇ ਹੋ ਜਾਵੇਗਾ। ਘੱਟੋ ਘੱਟ ਚਾਰ ਲੱਖ ਦਾ ਦੁਕਾਨ ਵਿੱਚ ਸਮਾਨ ਸੀ ਜੋ ਸੜ ਕੇ ਖਤਮ ਹੋ ਗਿਆ। ਫਿਰ ਦੋ ਤਿੰਨ ਦਿਨ ਮੈਂ ਦੁਕਾਨ ਤੇ ਨਾ ਗਿਆ ਤੇ ਜਾਂਦਾ ਵੀ ਕਿਵੇਂ, ਕਿਉਂਕਿ ਦੁਕਾਨ ਵਿੱਚ ਰੱਖਣ ਨੂੰ ਕੁਝ ਬਚਿਆ ਹੀ ਨਹੀਂ ਸੀ ਤੇ ਨਾ ਹੀ ਮੇਰੇ ਕੋਲ ਪੈਸੇ ਸਨ। ਮੈਂ ਤਾਂ ਉਹਨਾਂ ਲੋਕਾਂ ਵਿੱਚੋਂ ਸੀ ਜੋ ਰੋਜ਼ ਕਮਾਉਂਦੇ ਤੇ ਰੋਜ਼ ਹੀ ਖਾਂਦੇ ਹਨ। ਮੇਰੇ ਨਾਲ ਨਾਲ ਮਨਦੀਪ ਵੀ ਬਹੁਤ ਪਰੇਸ਼ਾਨ ਸੀ। ਮੈਂ ਸਿਰ ਫੜ ਕੇ ਮੰਜੇ ਤੇ ਬੈਠਾ ਸੀ। ਉਦੋਂ ਹੀ ਉਸਨੇ ਮੇਰੇ ਮੋਢੇ ਤੇ ਹੱਥ ਰੱਖਿਆ ਤੇ ਮੈਨੂੰ ਹੌਸਲਾ ਦਿੱਤਾ ਕਿ ਪਵਨ, ਦਿਲ ਨਾ ਛੱਡੋ, ਸਭ ਠੀਕ ਹੋ ਜਾਵੇਗਾ। ਤੇ ਮੈਂ ਥੋੜਾ ਚਿੜ ਕੇ ਕਿਹਾ ਕਿ ਸਵਾਹ ਠੀਕ ਹੋਏਗਾ, ਦੁਕਾਨਦਾਰ ਸਾਰਾ ਸਮਾਨ ਸੜ ਗਿਆ। ਪਹਿਲਾਂ ਹੀ ਬੜੀ ਮੁਸ਼ਕਿਲ ਨਾਲ ਦਾਲ ਰੋਟੀ ਚੱਲ ਰਹੀ ਸੀ ਤੇ ਹੁਣ ਉਹ ਵੀ ਸਭ ਕੁਝ ਖਤਮ ਹੋ ਗਿਆ। ਉਸਨੇ ਆਪਣੇ ਹੱਥ ਵਿੱਚੋਂ ਅੰਗੂਠੀ ਲਾਹ ਕੇ ਮੈਨੂੰ ਦੇ ਦਿੱਤੀ ਤੇ ਕਹਿੰਦੀ, ਜੀ ਇਹਨੂੰ ਵੇਚ ਕੇ ਦੁਕਾਨ ਦਾ ਕੁਝ ਸਮਾਨ ਖਰੀਦ ਲਿਆਓ। ਮੈਂ ਕਿਹਾ, ਕਿਉਂ ਮੈਨੂੰ ਸ਼ਰਮਿੰਦਾ ਕਰਦੀ ਹੈ, ਮੈਂ ਤੈਨੂੰ ਦਿੱਤਾ ਹੀ ਕੀ ਸੀ? ਮੇਰੀ ਮਾਂ ਦੀ ਇੱਕ ਅੰਗੂਠੀ ਤੋਂ ਇਲਾਵਾ ਮੇਰੇ ਕੋਲ ਕੁਝ ਹੋਰ ਹੈ ਹੀ ਕੀ ਸੀ? ਮੈਂ ਉਹ ਵੀ ਹੁਣ ਵੇਚ ਦਿੱਤੀ ਤਾਂ ਮੇਰੇ ਲਈ ਡੁੱਬ ਕੇ ਮਰਨ ਵਾਲੀ ਗੱਲ ਹੋਵੇਗੀ, ਇਹ ਤੂੰ ਆਪਣੇ ਕੋਲ ਹੀ ਰੱਖ। ਮੈਂ ਅੰਗੂਠੀ ਉਸ ਨੂੰ ਵਾਪਸ ਫੜਾ ਦਿੱਤੀ। ਮੈਂ ਸੋਚ ਰਿਹਾ ਸੀ ਕਿ ਸ਼ਹਿਰ ਜਾ ਕੇ ਜਿੱਥੋਂ ਮੈਂ ਸਮਾਨ ਲੈ ਕੇ ਆਉਂਦਾ ਹਾਂ, ਉਹਨਾਂ ਅੱਗੇ ਤਰਲੇ ਮਿੰਨਤਾਂ ਕਰਦਾ ਕਿ ਕੁਝ ਸਮਾਨ ਉਧਾਰ ਦੇ ਦੇਣ। ਮੈਂ ਹੌਲੀ-ਹੌਲੀ ਸਾਰਾ ਉਧਾਰ ਉਤਾਰ ਦੇਵਾਂਗਾ ਤਾਂ ਕਿ ਦੁਕਾਨ ਅੱਗੇ ਚੱਲ ਸਕੇ। ਪਰ ਉਹ ਕਹਿਣ ਲੱਗੀ, ਇਹ ਅੰਗੂਠੀ ਵੇਚ ਦਿਓ, ਜੇਕਰ ਤੁਸੀਂ ਹੀ ਪਰੇਸ਼ਾਨੀ ਵਿੱਚ ਹੋਵੋਗੇ ਤੇ ਮੈਂ ਸੋਨੇ ਚਾਂਦੀ ਦਾ ਕੀ ਕਰਨਾ। ਪਤਾ ਨਹੀਂ ਉਹ ਲੜਕੀ ਕਿਵੇਂ ਦੀ ਸੀ। ਇੱਕ ਤਾਂ ਇੰਨੀ ਸੋਹਣੀ ਤੇ ਘੱਟ ਉਮਰ ਵਾਲੀ, ਉੱਪਰੋਂ ਚੰਗੇ ਘਰ ਦੀ ਤੇ ਇੰਨਾ ਸਬਰ, ਉਹ ਵੀ ਅੱਜ ਦੇ ਜ਼ਮਾਨੇ ਵਿੱਚ। ਮੇਰੇ ਲਈ ਉਹ ਇੱਕ ਪਹੇਲੀ ਬਣਦੀ ਜਾ ਰਹੀ ਸੀ, ਪਰ ਮੈਂ ਉਹਦੇ ਤੇ ਸ਼ੱਕ ਨਹੀਂ ਕਰ ਰਿਹਾ ਸੀ। ਫਿਰ ਮੈਂ ਅੰਗੂਠੀ ਲਈ ਸ਼ਹਿਰ ਗਿਆ ਤੇ ਉਸ ਨੂੰ ਵੇਚ ਦਿੱਤਾ। ਮੈਨੂੰ ਨਹੀਂ ਪਤਾ ਸੀ ਕਿ ਕਿਉਂ ਮੇਰੀ ਮਾਂ ਨੇ ਉਹ ਇੱਕ ਤੋਲੇ ਦੀ ਅੰਗੂਠੀ ਇੰਨੀ ਸੰਭਾਲ ਕੇ ਰੱਖੀ। ਮੈਂ ਉਸ ਅੰਗੂਠੀ ਨੂੰ ਵੇਚ ਦਿੱਤਾ ਤੇ ਇੱਕ ਲੱਖ ਰੁਪਏ ਮਿਲ ਗਏ। ਉਹਨਾਂ ਦਾ ਸਮਾਨ ਖਰੀਦਿਆ ਤੇ ਆਪਣੀ ਦੁਕਾਨ ਵਿੱਚ ਰੱਖ ਦਿੱਤਾ। ਪਰ ਅਜੇ ਵੀ ਕੁਝ ਹੋਰ ਪੈਸਿਆਂ ਦੀ ਜ਼ਰੂਰਤ ਸੀ। ਮਾੜਾ ਮੋਟਾ ਘਰ ਦਾ ਗੁਜ਼ਾਰਾ ਤਾਂ ਚੱਲ ਰਿਹਾ ਸੀ, ਪਰ ਮੇਰੇ ਸਿਰ ਕਰਜ਼ਾ ਵੀ ਚੜ੍ਹ ਚੁੱਕਿਆ ਸੀ।
ਕੁਝ ਕਰਜ਼ਦਾਰ ਮੇਰੇ ਤੋਂ ਪੈਸੇ ਲੈਣ ਆਏ ਤਾਂ ਮੈਂ ਬਹੁਤ ਮਿੰਨਤਾਂ ਕੀਤੀਆਂ ਕਿ ਮੈਂ ਕੁਝ ਟਾਈਮ ਬਾਅਦ ਸਾਰਾ ਕਰਜ਼ਾ ਵਾਪਿਸ ਕਰ ਦੇਵਾਂਗਾ, ਪਰ ਉਹ ਨਾ ਮੰਨੇ ਤੇ ਮੈਨੂੰ ਬਹੁਤ ਗਾਲਾਂ ਕੱਢ ਕੇ ਚਲੇ ਗਏ। ਮੈਂ ਅੰਦਰ ਆਇਆ ਤਾਂ ਮਨਦੀਪ ਵੀ ਉੱਚੀ ਉੱਚੀ ਰੋ ਰਹੀ ਸੀ। ਉਹ ਕਹਿੰਦੀ, ਜੇਕਰ ਮੇਰੇ ਕੋਲ ਕੁਝ ਹੋਰ ਵੀ ਹੁੰਦਾ ਤਾਂ ਮੈਂ ਤੁਹਾਡੀ ਖਾਤਰ ਉਹ ਵੀ ਵੇਚ ਦਿੰਦੀ। ਮੈਂ ਉਸ ਨੂੰ ਸਮਝਾਇਆ ਕਿ ਤੂੰ ਕਿਉਂ ਪਰੇਸ਼ਾਨ ਹੋ ਰਹੀ ਹੈ, ਮੈਂ ਹੌਲੀ-ਹੌਲੀ ਸਭ ਕੁਝ ਸੰਭਾਲ ਲਵਾਂਗਾ। ਉਸ ਨੂੰ ਇੰਨਾ ਦੁਖੀ ਵੇਖ ਕੇ ਮੈਂ ਸੋਚਿਆ ਕਿ ਮੈਂ ਉਸ ਨੂੰ ਥੋੜ੍ਹੇ ਦਿਨ ਉਸ ਦੇ ਪੇਕਿਆਂ 'ਤੇ ਛੱਡ ਆਉਂਦਾ ਹਾਂ, ਕਿਉਂਕਿ ਮੇਰੀ ਵਜ੍ਹਾ ਨਾਲ ਉਹ ਵੀ ਬਹੁਤ ਪਰੇਸ਼ਾਨ ਰਹਿਣ ਲੱਗੀ ਤੇ ਹਰ ਵਕਤ ਰੋਂਦੀ ਰਹਿੰਦੀ। ਮੈਂ ਉਸ ਨੂੰ ਬਿਨਾਂ ਪੁੱਛੇ ਕਿਹਾ ਕਿ ਤਿਆਰ ਹੋ ਜਾ। ਉਹ ਕਹਿੰਦੀ, ਕਿੱਥੇ ਜਾਣਾ ਹੈ? ਮੈਂ ਉਸ ਨੂੰ ਕਿਹਾ ਕਿ ਕਿਸੇ ਨੂੰ ਮਿਲਣ ਜਾਣਾ ਹੈ। ਉਹ ਮਿੰਟੋ ਮਿੰਟ ਤਿਆਰ ਹੋ ਗਈ ਤੇ ਮੈਂ ਮੈਂ ਉਸ ਨੂੰ ਛੱਡਣ ਉਸ ਦੇ ਘਰ ਕੋਲ ਚਲਾ ਗਿਆ। ਦਰਵਾਜ਼ੇ ਕੋਲ ਜਾ ਕੇ ਮੈਨੂੰ ਹੈਰਾਨੀ ਭਰੀਆਂ ਨਜ਼ਰਾਂ ਨਾਲ ਵੇਖਣ ਲੱਗੀ, ਪਰ ਉਦੋਂ ਤੱਕ ਮੈਂ ਦਰਵਾਜ਼ਾ ਖੜਕਾ ਚੁੱਕਿਆ ਸੀ। ਦਰਵਾਜ਼ਾ ਸੁਰਜੀਤ ਨੇ ਖੋਲ੍ਹਿਆ, ਪਰ ਜਦੋਂ ਉਸ ਨੇ ਮਨਦੀਪ ਨੂੰ ਵੇਖਿਆ ਤਾਂ ਉਹਦੇ ਚਿਹਰੇ ਦੀਆਂ ਚਿਹਰੇ 'ਤੇ ਤਰੇਲੀਆਂ ਆ ਗਈਆਂ। ਉਸ ਨੇ ਮੈਨੂੰ ਵੇਖਿਆ ਤੇ ਆਪਣੇ ਕਦਮ ਪਿੱਛੇ ਹਟਾ ਲਏ ਤੇ ਕਹਿੰਦਾ, ਅੰਦਰ ਆਓ, ਤੁਸੀਂ ਦੋਨੋਂ ਬਾਹਰ ਕਿਉਂ ਖੜ੍ਹੇ ਹੋ? ਅਸੀਂ ਦੋਵੇਂ ਅੰਦਰ ਜਾ ਕੇ ਬੈਠ ਗਏ ਤੇ ਮੇਰੇ ਸਾਹਮਣੇ ਸਿਰਫ ਇੱਕ ਸਾਦੇ ਪਾਣੀ ਦਾ ਗਲਾਸ ਰੱਖਿਆ ਗਿਆ। ਮਨਦੀਪ ਇਹ ਸਭ ਕੁਝ ਵੇਖ ਕੇ ਉਹਨਾਂ ਵੱਲ ਕੌੜਾ-ਕੌੜਾ ਝਾਕ ਰਹੀ ਸੀ ਤੇ ਮੈਂ ਪਾਣੀ ਪੀ ਲਿਆ। ਮੈਂ ਕਿਹਾ ਕਿ ਮੈਂ ਸੋਚਿਆ ਸਾਡੇ ਵਿਆਹ ਨੂੰ ਦੋ ਮਹੀਨੇ ਹੋ ਚੁੱਕੇ ਹਨ ਤੇ ਤੁਸੀਂ ਵੀ ਸਾਰੇ ਉਦਾਸ ਹੋ ਰਹੇ ਹੋਵੋਗੇ, ਇਸ ਲਈ ਮਨਦੀਪ ਨੂੰ ਇੱਥੇ ਛੱਡਣ ਆ ਗਿਆ, ਕੱਲ੍ਹ ਆ ਕੇ ਲੈ ਜਾਵਾਂਗਾ। ਮੈਂ ਪੰਦਰਾਂ ਮਿੰਟ ਰੁਕਿਆ ਤੇ ਉੱਥੋਂ ਤੁਰ ਪਿਆ। ਮੈਨੂੰ ਕਿਸੇ ਨੇ ਚਾਹ ਤੱਕ ਨਾ ਪੁੱਛੀ ਤੇ ਵਾਪਸ ਆਪਣੇ ਘਰ ਆ ਗਿਆ। ਜਦੋਂ ਮੈਂ ਰਾਤ ਨੂੰ ਸੌਣ ਲੱਗਿਆ ਤਾਂ ਪਤਾ ਨਹੀਂ ਕਿਉਂ ਮੇਰੀਆਂ ਅੱਖਾਂ ਸਾਹਮਣੇ ਮਨਦੀਪ ਦਾ ਰੋਂਦਾ ਹੋਇਆ ਚਿਹਰਾ ਦਿਖਾਈ ਦੇਣ ਲੱਗਾ। ਮੈਂ ਉੱਠ ਕੇ ਬੈਠਾ ਤੇ ਫਿਰ ਸੌਂ ਗਿਆ। ਸੁਪਨੇ ਵਿੱਚ ਮੈਂ ਦੇਖਿਆ ਕਿ ਮਨਦੀਪ ਰੋ ਰਹੀ ਹੈ ਕਿ ਪਵਨ, ਮੈਨੂੰ ਬਚਾ ਲਾ, ਨਹੀਂ ਤਾਂ ਇਹ ਲੋਕ ਮੈਨੂੰ ਮਾਰ ਦੇਣਗੇ। ਮੈਂ ਅਚਾਨਕ ਉੱਠਿਆ, ਚੱਪਲ ਪਾਈ, ਗਰਮ ਖੇਸੀ ਲਈ ਤੇ ਮਨਦੀਪ ਦੇ ਘਰ ਨੂੰ ਤੁਰ ਪਿਆ। ਜਾ ਕੇ ਵੇਖਿਆ ਤੇ ਹੈਰਾਨ ਹੋ ਗਿਆ ਕਿ ਉਹਨਾਂ ਦੇ ਘਰ ਨੂੰ ਤਾਲਾ ਲੱਗਿਆ ਹੋਇਆ ਸੀ, ਜੋ ਕਿ ਅੱਜ ਤੱਕ ਕਦੇ ਨਹੀਂ ਲੱਗਿਆ ਸੀ। ਜੇਕਰ ਪਰਿਵਾਰ ਵਾਲੇ ਕਿਤੇ ਜਾਂਦੇ ਤਾਂ ਸੱਤਾਂ ਭਰਾਵਾਂ ਵਿੱਚੋਂ ਇੱਕ ਜਾਂ ਦੋ ਘਰ ਵਿੱਚ ਜ਼ਰੂਰ ਰਹਿੰਦੇ। ਮੈਂ ਸੋਚਿਆ ਪਤਾ ਨਹੀਂ ਕਿੱਥੇ ਚਲੇ ਗਏ ਹਨ ਤੇ ਨਾ ਹੀ ਮਨਦੀਪ ਨੇ ਮੈਨੂੰ ਕੁਝ ਦੱਸਿਆ। ਉਸ ਦੇ ਕੋਲ ਫੋਨ ਹੈ ਤੇ ਫੋਨ ਕਰਕੇ ਵੀ ਦੱਸ ਸਕਦੀ ਸੀ ਜੇ ਕਿਤੇ ਬਾਹਰ ਗਏ ਹੁੰਦੇ ਤਾਂ। ਫਿਰ ਮੈਨੂੰ ਅੰਦਰੋਂ ਕਿਸੇ ਦੀ ਹੌਲੀ-ਹੌਲੀ ਗੱਲਾਂ ਕਰਦਿਆਂ ਦੀ ਆਵਾਜ਼ ਸੁਣਾਈ ਦੇਣ ਲੱਗੀ। ਮੈਂ ਵੱਡੀਆਂ-ਵੱਡੀਆਂ ਕੰਧਾਂ 'ਚੋਂ ਝਾਤੀ ਮਾਰ ਕੇ ਦੇਖ ਰਿਹਾ ਸੀ, ਪਰ ਕੁਝ ਵੀ ਨਜ਼ਰ ਨਾ ਆਇਆ। ਮੇਰਾ ਦਿਲ ਬਹੁਤ ਘਬਰਾ ਰਿਹਾ ਸੀ। ਮੈਂ ਜਲਦੀ-ਜਲਦੀ ਕੰਧ ਟੱਪਿਆ ਤੇ ਅੰਦਰ ਗਿਆ। ਸਾਹਮਣੇ ਦੇ ਹਾਲਾਤ ਵੇਖ ਕੇ ਮੇਰੇ ਹੋਸ਼ ਉੱਡ ਗਏ। ਉਹਨਾਂ ਦੇ ਘਰ ਦਾ ਵਿਹੜਾ ਬਹੁਤ ਖੁੱਲ੍ਹਾ ਸੀ ਤੇ ਘਰ ਦੇ ਆਸੇ-ਪਾਸੇ ਕੋਨਿਆਂ 'ਤੇ ਕੁਝ ਪੋਲੀ ਮਿੱਟੀ ਪਈ ਹੋਈ ਸੀ, ਜਿੱਥੇ ਬਹੁਤ ਡੂੰਘਾ ਟੋਆ ਪੱਟਿਆ ਜਾ ਰਿਹਾ ਸੀ। ਮਨਦੀਪ ਦੇ ਹੱਥ ਪੈਰ ਬੰਨ੍ਹੇ ਹੋਏ ਸਨ।
ਮਨਦੀਪ ਮੈਨੂੰ ਦੇਖ ਰਹੀ ਸੀ ਤੇ ਉਸ ਦੇ ਭਰਾਵਾਂ ਨੇ ਉਸ ਨੂੰ ਫੜਿਆ ਹੋਇਆ ਸੀ। ਉਸ ਨੂੰ ਟੋਏ ਵਿੱਚ ਸੁੱਟਣ ਦੀ ਤਿਆਰੀ ਕਰ ਰਹੇ ਸਨ। ਇਹ ਦੇਖ ਕੇ ਮੇਰੇ ਹੋਸ਼ ਉੱਡ ਗਏ। ਫਿਰ ਮੈਂ ਬਿਨਾਂ ਕੁਝ ਸੋਚੇ ਸਮਝੇ ਸਰਜੀਤ ਤੇ ਉਸ ਦੇ ਭਰਾਵਾਂ ਨੂੰ ਮਾਰਨਾ ਸ਼ੁਰੂ ਕਰ ਦਿੱਤਾ। ਮੈਂ ਕਿਹਾ, ਪਿੱਛੇ ਹਟੋ, ਤੁਸੀਂ ਇਹ ਕੀ ਕਰ ਰਹੇ ਹੋ? ਉਹ ਕਹਿਣ ਲੱਗੇ ਕਿ ਇੱਥੋਂ ਚਲਾ ਜਾ, ਨਹੀਂ ਤਾਂ ਤੈਨੂੰ ਵੀ ਮਾਰ ਦੇਵਾਂਗੇ। ਮੈਂ ਕਿਹਾ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਮੈਂ ਜਦੋਂ ਉੱਥੇ ਪਹੁੰਚਿਆ ਤਾਂ ਆਪਣੀ ਪਤਨੀ ਤੇ ਹੁੰਦਾ ਅੱਤਿਆਚਾਰ ਵੇਖ ਕੇ ਬਹੁਤ ਪਰੇਸ਼ਾਨ ਹੋ ਗਿਆ। ਮੈਂ ਕਿਹਾ, ਮੇਰੀ ਪਤਨੀ ਨੂੰ ਛੱਡ ਦਿਓ, ਨਹੀਂ ਤਾਂ ਮੈਂ ਰੌਲਾ ਪਾ ਦੇਵਾਂਗਾ। ਸ਼ਾਇਦ ਮੇਰੀ ਇਸ ਧਮਕੀ ਤੋਂ ਉਹ ਥੋੜ੍ਹਾ ਡਰ ਗਏ ਤੇ ਮਨਦੀਪ ਨੂੰ ਛੱਡ ਦਿੱਤਾ। ਉਹ ਭੱਜ ਕੇ ਮੇਰੇ ਕੋਲ ਆ ਗਈ। ਉਹ ਬਹੁਤ ਡਰੀ ਹੋਈ ਸੀ ਤੇ ਉਸ ਦੇ ਭਰਾਵਾਂ ਨੂੰ ਪੁੱਛਿਆ ਕਿ ਤੁਸੀਂ ਇਹ ਸਭ ਕੁਝ ਕਿਉਂ ਕਰਨ ਲੱਗੇ ਸੀ? ਉਹ ਕਹਿਣ ਲੱਗੇ ਕਿ ਇਹ ਅਭਾਗਣ ਸਾਡੇ ਕੋਲੋਂ ਹਿੱਸਾ ਮੰਗ ਰਹੀ ਹੈ। ਅਸੀਂ ਇਸ ਨੂੰ ਪਹਿਲਾਂ ਵੀ ਸਮਝਾ ਚੁੱਕੇ ਹਾਂ ਕਿ ਧੀਆਂ ਦਾ ਪੇਕਿਆਂ ਘਰ ਕੋਈ ਹਿੱਸਾ ਨਹੀਂ ਹੁੰਦਾ। ਸਾਡੇ ਇੱਥੇ ਧੀਆਂ ਨੂੰ ਕੋਈ ਵੀ ਵਿਰਾਸਤ ਵਿੱਚੋਂ ਹਿੱਸਾ ਨਹੀਂ ਦਿੰਦਾ। ਪਰ ਇਹ ਸਾਨੂੰ ਧਮਕੀਆਂ ਦੇ ਰਹੀ ਸੀ ਕਿ ਇਹ ਕੋਰਟ ਜਾਏਗੀ ਤੇ ਆਪਣਾ ਹਿੱਸਾ ਜ਼ਰੂਰ ਲਵੇਗੀ। ਹਿੱਸਾ ਨਾ ਦੇਣ ਦੇ ਲਈ ਤਾਂ ਅਸੀਂ ਇਸ ਦਾ ਵਿਆਹ ਤੇਰੇ ਵਰਗੇ ਇਨਸਾਨ ਨਾਲ ਕੀਤਾ। ਸਾਨੂੰ ਪਤਾ ਸੀ ਕਿ ਜੇਕਰ ਇਸ ਦਾ ਪਤੀ ਪੜ੍ਹਿਆ ਲਿਖਿਆ ਹੋਵੇਗਾ ਤਾਂ ਉਹ ਵੀ ਇਹਦੇ ਨਾਲ ਕਿਸੇ ਦੀ ਹਿੱਸੇ ਦੀ ਮੰਗ ਕਰੇਗਾ, ਪਰ ਅਸੀਂ ਜਾਣਦੇ ਸੀ ਕਿ ਤੂੰ ਬਹੁਤ ਗਰੀਬ ਅਤੇ ਘੱਟ ਪੜ੍ਹਿਆ ਲਿਖਿਆ ਹੋਇਆ ਹੈ, ਇਸ ਲਈ ਤੂੰ ਕਦੀ ਵੀ ਸਾਡੇ ਸਾਹਮਣੇ ਨਹੀਂ ਖੜ੍ਹੇਗਾ ਤੇ ਨਾ ਹੀ ਹਿੱਸਾ ਮੰਗੇਗਾ। ਉਹਨਾਂ ਦੀ ਗੱਲ ਸੁਣ ਕੇ ਮੈਨੂੰ ਬਹੁਤ ਦੁੱਖ ਹੋਇਆ ਤੇ ਕਿਹਾ ਕਿ ਦਰਵਾਜ਼ਾ ਖੋਲ੍ਹੋ, ਮੈਂ ਬਾਹਰ ਜਾਣਾ ਹੈ। ਉਸ ਦਾ ਇੱਕ ਭਰਾ ਕੰਧ ਟੱਪ ਕੇ ਬਾਹਰ ਗਿਆ ਤੇ ਬਾਹਰੋਂ ਕੁੰਡਾ ਖੋਲ੍ਹਿਆ। ਮੈਂ ਮਨਦੀਪ ਨੂੰ ਲੈ ਕੇ ਘਰ ਆ ਗਿਆ। ਉਸ ਦੇ ਹੱਥ ਪੈਰ ਖੋਲ੍ਹੇ। ਮੈਂ ਕਿਹਾ, ਪਹਿਲਾਂ ਇਹ ਦੱਸ ਕਿ ਤੂੰ ਹਿੱਸਾ ਕਿਉਂ ਮੰਗ ਰਹੀ ਸੀ? ਤੈਨੂੰ ਕਿਸੇ ਗੱਲ ਤੋਂ ਕੋਈ ਪਰੇਸ਼ਾਨੀ ਹੈ ਤਾਂ ਦੱਸ। ਉਹ ਕਹਿੰਦੀ, ਹਾਂ, ਮੈਂ ਬਹੁਤ ਪਰੇਸ਼ਾਨ ਹਾਂ ਤੇ ਆਪਣਾ ਹੱਕ ਮੰਗ ਰਹੀ ਹਾਂ। ਮੇਰੇ ਭਰਾ ਦੁਨੀਆ ਸਾਹਮਣੇ ਤਾਂ ਮੈਨੂੰ ਪਿਆਰ ਕਰਨ ਦਾ ਬਹੁਤ ਦਿਖਾਵਾ ਕਰਦੇ ਹਨ ਤੇ ਮੇਰਾ ਖਿਆਲ ਰੱਖਦੇ ਹਨ, ਪਰ ਅਸਲ ਵਿੱਚ ਉਹਨਾਂ ਨੂੰ ਸਿਰਫ ਆਪਣੀ ਦੌਲਤ ਨਾਲ ਪਿਆਰ ਹੈ। ਇਹ ਸਭ ਕੁਝ ਸੁਣ ਕੇ ਮੈਨੂੰ ਬਹੁਤ ਦੁੱਖ ਹੋਇਆ ਤੇ ਮੈਂ ਉਸ ਨੂੰ ਕਿਹਾ ਕਿ ਭਰਾਵਾਂ ਨੇ ਤੇਰਾ ਵਿਆਹ ਮੇਰੇ ਨਾਲ ਕਰਕੇ ਬਹੁਤ ਵੱਡਾ ਧੋਖਾ ਕੀਤਾ। ਉਹ ਕਹਿੰਦੀ, ਪਹਿਲਾਂ ਮੈਂ ਵੀ ਇਹੀ ਸਮਝਦੀ ਸੀ, ਪਰ ਹੁਣ ਮੈਂ ਆਪਣੇ ਆਪ ਨੂੰ ਬਹੁਤ ਹੀ ਭਾਗਾਂ ਵਾਲੀ ਸਮਝਦੀ ਹਾਂ, ਕਿਉਂਕਿ ਤੁਸੀਂ ਬਹੁਤ ਚੰਗੇ ਇਨਸਾਨ ਹੋ ਤੇ ਤੁਹਾਡਾ ਦਿਲ ਬਹੁਤ ਨੇਕ ਹੈ। ਪਰ ਮੈਂ ਆਪਣੇ ਭਰਾਵਾਂ ਨੂੰ ਕਦੀ ਵੀ ਆਪਣਾ ਹੱਕ ਨਹੀਂ ਖਾਣ ਦੇਵਾਂਗੀ। ਮੈਂ ਆਪਣੇ ਹੱਕਾਂ ਲਈ ਲੜਾਂਗੀ, ਉਹਨਾਂ ਤੇ ਮੁਕੱਦਮਾ ਕਰਾਂਗੀ ਤੇ ਆਪਣਾ ਹੱਕ ਲੈ ਕੇ ਰਹਾਂਗੀ। ਮੈਂ ਕਿਹਾ, ਮੈਨੂੰ ਕੁਝ ਨਹੀਂ ਚਾਹੀਦਾ, ਮਿਹਨਤ ਕਰ ਰਿਹਾ ਹਾਂ ਤੇ ਪਰਮਾਤਮਾ ਮੇਰੀ ਮਿਹਨਤ ਨੂੰ ਫਲ ਜ਼ਰੂਰ ਲਾਏਗਾ ਤੇ ਸਬਰ ਕਰਨ ਵਾਲਿਆਂ ਦਾ ਰੱਬ ਹਮੇਸ਼ਾ ਸਾਥ ਦਿੰਦਾ ਹੈ। ਤੇ ਉੱਦਾਂ ਹੀ ਹੋਇਆ। ਮੇਰੀ ਦੁਕਾਨ ਕੁਝ ਹੀ ਦਿਨਾਂ ਵਿੱਚ ਬਹੁਤ ਵਧੀਆ ਚੱਲਣ ਲੱਗ ਪਈ ਤੇ ਮੈਂ ਕਰਜ਼ਾ ਵੀ ਉਤਾਰ ਦਿੱਤਾ। ਹੁਣ ਸਾਡੇ ਘਰ ਵਿੱਚ ਸੁੱਖ ਸੁਵਿਧਾਵਾਂ ਆ ਚੁੱਕੀਆਂ ਸਨ। ਸਾਡੀ ਜ਼ਿੰਦਗੀ ਖੁਸ਼ੀ-ਖੁਸ਼ੀ ਗੁਜ਼ਰ ਰਹੀ ਸੀ। ਦੂਜੇ ਪਾਸੇ ਮਨਦੀਪ ਦੇ ਭਰਾਵਾਂ ਦਾ ਕਰੋੜਾਂ ਦਾ ਨੁਕਸਾਨ ਹੋ ਗਿਆ। ਉਹਨਾਂ ਦਾ ਕੱਪੜਾ ਜੋ ਕਿ ਦੂਜੇ ਦੇਸ਼ਾਂ ਵਿੱਚ ਜਾਂਦਾ ਸੀ, ਉਹ ਸੜ ਕੇ ਸਵਾਹ ਹੋ ਗਿਆ, ਕਿਉਂਕਿ ਜਹਾਜ਼ ਨੂੰ ਅੱਗ ਲੱਗ ਗਈ ਸੀ। ਸਾਰੇ ਕਮਲੇ ਹੋ ਚੁੱਕੇ ਸਨ ਤੇ ਚਾਰੇ ਪਾਸੇ ਰੋਣੇ ਪਿੱਟਣੇ ਪੈ ਗਏ।
ਉਹਨਾਂ ਨੂੰ ਆਪਣੀ ਭੈਣ ਦਾ ਹਿੱਸਾ ਖਾਣ ਦੀ ਸਜ਼ਾ ਮਿਲ ਰਹੀ ਸੀ। ਭਰਾ ਕਦੀ ਵੀ ਸੁਖੀ ਨਹੀਂ ਵਸ ਸਕਦੇ ਜਦੋਂ ਤੱਕ ਉਹ ਆਪਣੀਆਂ ਭੈਣਾਂ ਦਾ ਹਿੱਸਾ ਖਾਂਦੇ ਰਹਿਣਗੇ। ਭੈਣਾਂ ਦੀਆਂ ਅਰਦਾਸਾਂ ਭਰਾਵਾਂ ਨੂੰ ਬਾਦਸ਼ਾਹ ਬਣਾ ਸਕਦੀਆਂ ਹਨ ਤੇ ਉਹਨਾਂ ਦੀਆਂ ਬਦਦੁਆਵਾਂ ਕੰਗਾਲ ਵੀ ਕਰ ਸਕਦੀਆਂ ਹਨ। ਇਸ ਲਈ ਮੇਰੀ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਕਦੀ ਵੀ ਆਪਣੀ ਭੈਣਾਂ ਦਾ ਹੱਕ ਨਾ ਮਾਰੋ ਤੇ ਉਹਨਾਂ ਨੂੰ ਬਣਦਾ ਹੱਕ ਜ਼ਰੂਰ ਦੇਵੋ। ਉਹ ਵੀ ਆਪਣੇ ਘਰੇ ਰਾਜੀ ਖੁਸ਼ੀ ਰਹਿਣ, ਕਿਉਂਕਿ ਭੈਣ ਭਰਾ ਮਿਲਦੇ ਵਰਤਦੇ ਹੀ ਸੋਹਣੇ ਲੱਗਦੇ ਹਨ ਤੇ ਚੰਦ ਪੈਸਿਆਂ ਖਾਤਰ ਇਹਨਾਂ ਰਿਸ਼ਤਿਆਂ ਨੂੰ ਦਾਗੀ ਨਾ ਕਰੋ। ਹਾਂਜੀ ਦੋਸਤੋ, ਇਹ ਸੀ ਸਾਡੀ ਕਹਾਣੀ ਦਾ ਦੂਜਾ ਭਾਗ। ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਬਾਕਸ ਵਿੱਚ ਜਾ ਕੇ ਆਪਣੀ ਰਾਏ ਜ਼ਰੂਰ ਦੇਣਾ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤੇ ਲਾਈਕ ਤੇ ਆਪਣੇ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰਿਓ। ਸਾਡੇ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਪੇਂਡੂ ਜ਼ਿੰਦਗੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਇੱਦਾਂ ਹੀ ਅਸੀਂ ਤੁਹਾਡੇ ਲਈ ਨਵੀਆਂ-ਨਵੀਆਂ ਪਰਿਵਾਰਿਕ ਕਹਾਣੀਆਂ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ, ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ।